ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਮੌਸਮ ਦੀ ਅਪਡੇਟ ਲੈ ਕੇ ਹਾਜ਼ਰ ਹਾਂ ਜੀ। ਅੱਜ ਰਾਤ ਦੀ ਗੱਲ ਕਰਾਂਗੇ, ਮੌਸਮ ਪੰਜਾਬ ਤੇ ਨਾਲ ਲੱਗਦੇ ਖੇਤਰਾਂ ਦਾ ਕਿਵੇਂ ਦਾ ਰਹਿ ਸਕਦਾ ਹੈ, ਤੁਹਾਨੂੰ ਅਪਡੇਟ ਦੇਵਾਂਗੇ। ਗਰਾਊਂਡ ਲੈਵਲ ਤੇ ਪੱਛਮੀ ਸਿਸਟਮ ਦੀ ਮੌਜੂਦਗੀ ਜਿਹੜੀ ਆ ਸ਼ੁਰੂ ਹੋ ਚੁੱਕੀ ਹੈ। ਜਿਵੇਂ ਕਿ ਅਸੀਂ ਤੁਹਾਨੂੰ ਸਵੇਰ ਦੀ ਵੀਡੀਓ ਦੇ ਵਿੱਚ ਗੱਲ ਆਖੀ ਸੀ ਕਿ ਅੱਜ ਤੋਂ ਇੱਕ ਪੱਛਮੀ ਸਿਸਟਮ ਸ਼ੁਰੂ ਹੋਣ ਜਾ ਰਿਹਾ। ਗਰਾਊਂਡ ਦੇ ਵਿੱਚ, ਮੈਦਾਨਾਂ ਦੇ ਵਿੱਚ ਤੇ ਪਹਾੜਾਂ ਦੇ ਵਿੱਚ ਗਤੀਵਿਧੀਆਂ ਜਿਹੜੀਆਂ ਨੇ ਮੀਂਹਾਂ ਦੀਆਂ ਵੇਖਣ ਨੂੰ ਮਿਲਣਗੀਆਂ। ਸੋ ਇਸ ਵੇਲੇ ਦੀ ਸੈਟੇਲਾਈਟ ਤਸਵੀਰ ਆਪਾਂ ਦੇਖਦੇ ਹਾਂ, ਲਗਭਗ 6 ਵੱਜ ਰਹੇ ਆ ਆਥਣ ਦੇ, ਤੇ ਆਪਾਂ ਗੱਲ ਕਰਨੀ ਹੈ ਜੀ ਅੱਜ ਰਾਤ ਦੀ, ਯਾਨੀ ਕਿ 16 17 ਸਤੰਬਰ ਦੀ ਜਿਹੜੀ ਰਾਤ ਆਉਣ ਵਾਲੀ ਆ। ਸੋ ਤੁਸੀਂ ਦੇਖ ਸਕਦੇ ਆ ਜੀ, ਭਾਵੇਂ ਗੱਲ ਜੰਮੂ ਦੀ ਕਰੀਏ, ਉੱਪਰਲੇ ਭਾਗਾਂ ਦੀ, ਯਾਨੀ ਕਿ ਕਿਸ਼ਤਵਾੜ ਹੋ ਗਿਆ, ਉੱਪਰ ਅਨੰਤਨਗਰ, ਅਨੰਤਗੜ੍ਹ ਹੋ ਗਿਆ, ਇੱਧਰ ਖੇਤਰਾਂ ਦੇ ਵਿੱਚ, ਜੰਮੂ ਦੇ ਵਿੱਚ ਔਰ ਹਿਮਾਚਲ ਦੇ ਵਿੱਚ, ਉੱਤਰਾਖੰਡ ਦੇ ਵਿੱਚ ਪੱਛਮੀ ਸਿਸਟਮ ਦੇ ਸਦਕਾ ਮੀਂਹ ਲੱਗ ਰਹੇ ਨੇ। ਗਰਜ ਲਿਸ਼ਕਦੇ ਨੇ ਬੱਦਲ ਇਹਨਾਂ ਖੇਤਰਾਂ ਦੇ ਵਿੱਚ ਬਣਨੇ ਸ਼ੁਰੂ ਹੋ ਚੁੱਕੇ ਨੇ। ਤੇ ਥੱਲੇ ਜੇਕਰ ਆਪਾਂ ਦੇਖਦੇ ਹਾਂ ਪੱਛਮੀ ਯੂਪੀ ਵੱਲ ਤੇ ਸਹਾਰਨਪੁਰ, ਯਮੁਨਾ ਨਗਰ, ਬੁਲੰਦਸ਼ਹਿਰ, ਮੇਰਠ, ਮੁਰਾਦਾਬਾਦ, ਇਹਨਾਂ ਖੇਤਰਾਂ ਦੇ ਵਿੱਚ ਵੀ ਗਰਜ ਲਿਸ਼ਕ ਹੋ ਰਹੀ ਆ ਤੇ ਮੀਂਹ ਇਹਨਾਂ ਖੇਤਰਾਂ ਦੇ ਵਿੱਚ ਲੱਗ ਰਹੇ ਨੇ। ਸੋ ਅਗਲੇ ਜਿਹੜੇ 12 ਘੰਟੇ ਨੇ, ਯਾਨੀ ਕਿ ਅੱਜ ਅੱਧੀ ਰਾਤ ਤੋਂ ਪਹਿਲਾਂ ਵੀ ਕੁਝ ਖੇਤਰਾਂ ਤੱਕ ਮੀਂਹ ਪਹੁੰਚ ਸਕਦੇ ਨੇ, ਕੱਲ੍ਹ ਤੜਕੇ ਸਵੇਰੇ ਵੀ ਕੁਝ ਖੇਤਰਾਂ ਦੇ ਵਿੱਚ ਮੀਂਹ ਪਹੁੰਚਦੇ ਹੋ ਸਕਦੇ ਨੇ। ਆਸਾਰ ਸੰਭਾਵਨਾਵਾਂ ਨੇ ਗੁਰਦਾਸਪੁਰ ਜ਼ਿਲ੍ਹਾ, ਸ੍ਰੀ ਅੰਮ੍ਰਿਤਸਰ ਸਾਹਿਬ, ਪਠਾਨਕੋਟ, ਹੁਸ਼ਿਆਰਪੁਰ, ਸ੍ਰੀ ਅਨੰਦਪੁਰ ਸਾਹਿਬ, ਨੰਗਲ, ਰੋਪੜ, ਚੰਡੀਗੜ੍ਹ, ਮੋਹਾਲੀ। ਸੋ ਇਹਨਾਂ ਖੇਤਰਾਂ ਤੱਕ ਮੀਂਹ ਦੀ ਉਮੀਦ ਹੈਗੀ ਆ। ਸਾਰੇ ਖੇਤਰਾਂ ਦੇ ਵਿੱਚ ਮੀਂਹ ਜੇਕਰ ਨਾ ਪਹੁੰਚਦਾ ਹੋਇਆ ਤਾਂ ਕੁਝ ਖੇਤਰਾਂ ਤੱਕ ਜ਼ਰੂਰ ਪਹੁੰਚੇਗਾ, ਭਾਵੇਂ ਉਹ ਪੁਆਧ ਦੇ ਖੇਤਰ ਹੋਣ, ਦੁਆਬੇ ਦੇ, ਯਾਨੀ ਕਿ ਕਪੂਰਥਲਾ, ਜਲੰਧਰ, ਹੁਸ਼ਿਆਰਪੁਰ, ਇਹਨਾਂ ਖੇਤਰਾਂ ਦੇ ਵਿੱਚ ਮੀਂਹ ਦੇ ਆਸਾਰ ਨੇ। ਲੁਧਿਆਣਾ, ਪਟਿਆਲਾ, ਸ਼੍ਰੀ ਫਤਿਹਗੜ੍ਹ ਸਾਹਿਬ, ਇਹਨਾਂ ਖੇਤਰਾਂ ਦੇ ਵੀ ਇੱਕ ਅੱਧੇ ਜ਼ਿਲ੍ਹੇ ਦੇ ਵਿੱਚ ਮੀਂਹ ਦੇ ਆਸਾਰ ਬਣਦੇ ਜਾਪ ਰਹੇ ਨੇ ਕੱਲ੍ਹ ਤੜਕੇ ਸਵੇਰ ਦੇ ਵਿੱਚ ਵਿੱਚ। ਸੋ ਬਾਕੀ ਕੱਲ੍ਹ ਦੁਪਹਿਰ ਬਾਅਦ ਗਰਜਾਂ ਲਿਸ਼ਕਾਂ ਵੱਜਣਗੀਆਂ ਜੀ, ਕਾਲੀਆਂ ਘਟਾਵਾਂ ਦੇ ਨਾਲ ਮੀਂਹ ਲੱਗਣ ਦੀ ਪੂਰੀ ਉਮੀਦ ਹੈਗੀ ਆ। ਸੋ ਭਾਰੀ ਮੀਂਹ ਜਿਹੜੇ ਆ ਲੱਗਣੇ ਆ ਉਹ ਹਿਮਾਚਲ, ਉੱਤਰਾਖੰਡ, ਜੰਮੂ ਦੇ ਉੱਪਰਲੇ ਖੇਤਰਾਂ ਦੇ ਵਿੱਚ, ਪਹਾੜਾਂ ਦੇ ਵਿੱਚ ਲੱਗਣੇ ਆ। ਸੋ ਇਹ ਸਿਸਟਮ ਬਰਫ਼ਬਾਰੀ ਵੀ ਲਵਾਵੇਗਾ ਉੱਪਰਲੇ ਖੇਤਰਾਂ ਦੇ ਵਿੱਚ। ਸੀਜ਼ਨ ਦੀ ਪਹਿਲੀ ਬਰਫ਼ਬਾਰੀ ਕਹਿ ਸਕਦੇ ਹਾਂ ਆਪਾਂ, ਸਿਆਲਾਂ ਦੀ ਜਿਹੜੀ ਆ ਸੀਜ਼ਨ ਦੀ ਪਹਿਲੀ ਬਰਫ਼ਬਾਰੀ ਹੋਣ ਜਾ ਰਹੀ ਹੈ, ਇਹ ਸਿਸਟਮ ਉੱਤਲੇ ਪੱਧਰ 'ਤੇ ਲਵਾਵੇਗਾ। ਫਿਲਹਾਲ ਜੀ ਅਗਲੇ 12 ਘੰਟੇ ਟੁੱਟਵੇਂ ਤੌਰ 'ਤੇ ਮੀਂਹਾਂ ਦੀ ਉਮੀਦ ਹੈਗੀ ਆ। ਦੁਆਬਾ, ਪੁਆਧ ਤੇ ਮਾਝਾ ਤੇ ਪੁਆਧ ਦੇ ਨਾਲ ਲੱਗਦੇ ਕੁਝ ਮਾਲਵੇ ਦੇ ਜ਼ਿਲ੍ਹੇ, ਪੱਛਮੀ ਯੂਪੀ, ਹਰਿਆਣੇ ਦੇ ਪੰਚਕੂਲਾ, ਯਮੁਨਾ ਨਗਰ, ਕੈਥਲ, ਅੰਬਾਲਾ, ਇਹਨਾਂ ਖੇਤਰਾਂ ਦੇ ਵਿੱਚ ਵੀ ਉਮੀਦ ਕੱਲ੍ਹ ਤੜਕੇ ਸਵੇਰ ਤੱਕ ਲਗਾ ਸਕਦੇ ਹਾਂ। ਕੱਲ੍ਹ ਤੜਕੇ ਸਵੇਰ ਤੱਕ ਜੇਕਰ ਬੱਦਲ ਇਹਨਾਂ ਖੇਤਰਾਂ ਦੇ ਵਿੱਚ ਜ਼ਿਆਦਾ ਐਕਟਿਵ ਨਹੀਂ ਹੁੰਦਾ, ਕਦੇ ਖੇਤਰਾਂ ਦੇ ਵਿੱਚ ਜ਼ਰੂਰ ਐਕਟਿਵ ਹੋਵੇਗਾ। ਪੁਆਧ ਦੇ ਵਿੱਚ ਅੱਜ ਦੁਪਹਿਰ ਬਾਅਦ ਵੀ ਕੁਝ ਹਲਕੇ ਛਰਾਟੇ ਲੱਗੇ ਨੇ ਚੰਡੀਗੜ੍ਹ, ਮੋਹਾਲੀ ਦੇ ਵਿੱਚ। ਸੋ ਆਉਂਦੇ 12 ਘੰਟਿਆਂ ਦੇ ਵਿੱਚ ਇਹਨਾਂ ਖੇਤਰਾਂ ਦੇ ਵਿੱਚ ਮੁੜ ਤੋਂ ਮੀਂਹ ਦੀ ਉਮੀਦ ਜਿਹੜੀ ਆ ਲਗਾ ਸਕਦੇ ਹਾਂ। ਧੰਨਵਾਦ।